ਲਓ ਜੀ ਦੋਸਤੋ, ਅਸੀਂ ਬਣਾਤਾ ਘਰੇ ਸਵਿਮਿੰਗ ਪੂਲ ਬੱਚਿਆਂ ਵਾਸਤੇ। ਬੱਚੇ ਸਵਿਮਿੰਗ ਪੂਲ ਦਾ ਆਨੰਦ ਲੈਂਦੇ ਹੋਏ,
ਏ
ਨਾਲ ਨਾਲ ਅਸੀਂ ਖੇਤੀਬਾੜੀ ਸਬਜ਼ੀ ਘਰ ਜੋਗੀ ਔਰ ਔਰਗੈਨਿਕ ਖੇਤੀ।
ਆ ਪ੍ਰਿੰਕਾ ਨੂੰ ਭੇਜਣਾ ਆ।
ਆ ਨਹੀਂ, ਮੇਰੇ ਸਿਰ ਤੇ ਪਾਣਾ ਮੰਮੀ ਦਾ। ਮੈਂ ਮੰਮੀ ਨੂੰ ਖਾ ਮੰਮੀ ਸਾਡੇ
ਲੇਟ ਜਾ, ਲੇਟ ਜਾ, ਲੇਟ ਜਾ, ਲੇਟ ਜਾਓ,
ਮਾੜੇ ਦੇ ਪਾਣੇ ਮਾੜੇ ਦੇ ਆ ਕੇ
ਤੂੰ ਵੀ ਭਾਇਆ
ਲੇਟ ਜਾ, ਲੇਟ ਜਾ, ਲੇਟ ਜਾ। ਹਨੇਰੀ ਵੀ ਆ ਗਈ ਤੇਰਾ, ਹਨੇਰੀ ਚੜੀ ਆਉਂਦੀ ਹੈ ਜੀ ਇੱਧਰ ਬਹੁਤ।
ਨਾਲਾ ਹੁਣ ਨਹੀਂ ਨਾਣਾ ਫਿਰ।
ਮੌਸਮ ਪੰਜਾਬ ਦਾ।
ਕਹਿੰਦਾ ਨਾ ਮੈਂ ਦਾ ਡੈਡੀ ਨਹੀਂ ਆਈਡੀਆ ਇਹ। ਮੈਂ ਕਿਹਾ ਡੈਡੀ ਆਪਾਂ ਇੱਥੇ ਆ ਨਾ ਪੱਕੇ ਸਵੀਮਿੰਗ ਪੂਲ 'ਚ। ਡੈਡੀ ਕਹਿੰਦਾ ਪੱਟ ਲਾ, ਹੁਣੀ ਭਰ ਲਾਂਗੇ। ਮੈਂ ਪੱਟ ਲਾ।
ਵਾਹ ਵਾਹ ਵਾਹ।
ਹਨੇਰੀ ਆ ਗਈ, ਹਨੇਰੀ, ਹਨੇਰੀ। ਲੜ ਜਾਈ। ਉਹ ਲੱਗ ਜਾ, ਮੇਰਾ ਪਰਨਾ ਉੱਡੂਗਾ।
ਫਿਰ ਨਾ ਪਾਣੀ ਡੋਲ ਬਾਹਰ।
ਹਾਈ, ਠੰਡ ਠੰਡ ਲੱਗ ਗਈ।
ਉਹ ਟਾਕੀ
ਦੇਖੀ ਲੈ ਓਏ,
ਆਹ ਬਣਾ ਦੇ ਸਵਿਮਿੰਗ ਪੂਲ।
ਸਾਈਡ ਤੇ ਹੀ ਮੇਰੇ ਛਾਲ ਮਾਰੇ ਚ ਮੈਂ
ਪੈਪ ਤੇ ਨਾ ਧਰ, ਪੈਪ ਤੇ ਨਾ ਧਰ। ਉਹ ਐ ਤਰਪਾਲ ਪੜ ਜਾ ਨਾ ਕੁੱਦੋ ਵਾਲਾ ਐ ਨਾ ਕੁੱਦੋ, ਤਰਪਾਲ ਪੜ ਜੂ।
ਸਾਈਡ ਤੋਂ
ਫਿਰ ਇੱਕ ਦਿਨ ਹੀ ਨਹਾਏਗਾ,
ਹਾਂ
ਫਿਰ ਇੱਕ ਦਿਨ ਹੀ ਨਹਾਏਗਾ। ਤਰਪਾਲ ਪੜ ਜੂ, ਐ ਨਾ ਕੁੱਦੋ।
ਸਾਈਡ ਤੇ ਓਏ।
ਫਿਰ ਰੋਜ਼ ਰੋਜ਼ ਨਾਲ ਮਿਲੂਗਾ।
ਤੇ ਹੋਰ
ਬੱਚੇ ਮੌਜ ਮਸਤੀ ਕਰਦੇ। ਇਧਰ ਮੌਸਮ ਖਰਾਬ ਹੋ ਗਿਆ ਤੇ ਹਨੇਰੀ ਚੜ੍ਹਿਆ ਜੀ, ਉਹ ਬਹੁਤ ਤੇਜ਼ ਹਨੇਰੀ,
ਓ ਮਾਈ ਗॉड।
ਮੀਂਹ ਆਜੂ ਲੱਗਦਾ।
ਇੱਧਰ ਕਰ।
ਤੇਰੇ ਵਾਲ ਕਿੱਲੇ ਹੁੰਦੇ ਆ।
ਆ ਗਈ, ਆ ਗਈ, ਆ ਗਈ।
ਓਏ ਮੂੰਹ ਤੇ ਗੰਦਾ ਪਾਣੀ ਕਿਆ ਪੀਣਾ ਹੈ? ਪੀਣ ਵਾਲਾ ਥੋੜੀ ਇਹ।
ਆ ਜੀ ਸਾਡੀ ਘਰ ਦੀ ਖੇਤੀ ਹੈ।
ਇੱਕਦਮ ਨੇਰੀ ਆ ਗਈ ਨਾ।
ਹਨੇਰੀ ਆਉਣੀ, ਕੰਮ ਹਨੇਰੀ ਵਾਲੇ ਕਰਤੇ। ਉਹ ਪੈਪ ਤੇ ਕੱਜ, ਪੈਪ ਤੇ ਜਿਹੜੇ ਬੈਠਾ।
ਨਹੀਂ ਪੈਪ ਤਾਂ ਸੀ। ਅੱਛਾ
ਮੁੱਦਾ ਹੋ ਕੇ ਪੈਕ ਦੇ ਮੁੱਦਾ।
ਬਹੁਤ ਤੇਜ਼ ਹਨੇਰੀ ਆ ਗਈ ਜੀ, ਬਹੁਤ ਤੇਜ਼ ਲਾਈਵ।
ਨਾ ਛੇੜ ਨਾ ਮੈਂ ਨਵਾਣਾ ਨਹੀਂ ਆ। ਧਰ ਦੇ, ਧਰ ਦੇ ਇਹਨਾਂ ਅੰਦਰ ਹੀ ਧਰ ਦੇ, ਛੇੜ
ਮਨ ਮਾਰ ਮੈਂ ਪੈਕ ਦੇਖੋ।
ਧਰ ਦੇ।
ਕੋਈ ਹਨੇਰਾ ਨਾ ਕਿਸੇ ਪਾਸੇ।
ਤੇਰੇ
ਕੋਈ ਗੱਲ ਨੀ, ਕੋਈ ਗੱਲ ਨੀ, ਇਹਨੂੰ
ਟੱਟਾ ਲੈਣਾ ਕਰ ਜੋ
ਐ ਨਾ ਉੱਡੂਗਾ, ਐ ਨਾ ਉੱਡੂਗਾ। ਉਹ ਸਵਿਮਿੰਗ ਪੂਲ ਉੱਡ ਗਿਆ।
ਇੱਟਾਂ ਹੈਗੀਆਂ
ਇੱਟਾਂ ਦੇ ਇਧਰ ਪਈ ਹੈ।
ਹੈ ਤੇਰਾ।
ਲਾਈਟ ਵਾਗੀ।